ਲਓ ਜੀ, ਹੁਣ ਕਾਂਗਰਸ ਦੇ ਕਲੇਸ਼ ਦੇ ਵਿੱਚ ਬੀਜੇਪੀ ਦੇ ਪ੍ਰਧਾਨ ਨੇ ਨਵਾਂ ਪਟਾਕਾ ਪਾ ਦਿੱਤਾ ਹੈ। ਕਹਿੰਦੇ ਨੇ ਘਰ ਦਾ ਭੇਤੀ ਲੰਕਾ ਢਾਹੇ। ਪਹਿਲਾਂ ਤਾਂ ਕਾਂਗਰਸ ਦਾ ਤੰਦ ਨਹੀਂ ਤਾਣੀ ਉਲਝ ਗਈ ਹੈ ਤੇ ਫਿਰ ਹੁਣ ਅੱਜ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਇੱਕ ਚਿੱਠੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਿਖ ਮਾਰੀ ਹੈ, ਜਿਹਦੇ 'ਚ ਸੁਨੀਲ ਜਾਖੜ ਨੇ ਵੱਡਾ ਪਟਾਕਾ ਪਾਇਆ। ਸੁਨੀਲ ਜਾਖੜ ਨੇ ਮੰਗ ਕਰ ਲਈ ਹੈ ਵੀ ਇਹ ਕਾਂਗਰਸੀ ਜਿਹੜੇ ਇੱਕ ਦੂਜੇ ਦੇ ਉੱਪਰ ਵੱਡੇ ਵੱਡੇ ਭ੍ਰਿਸ਼ਟਾਚਾਰ ਦੇ ਦੋਸ਼ ਲਾ ਰਹੇ ਨੇ, 5-500 ਕਰੋੜ ਰੁਪਈਆ ਦੇ ਕੇ ਮੁੱਖ ਮੰਤਰੀ ਬਣਨ ਦੀਆਂ ਗੱਲਾਂ ਆਪ ਹੀ ਕਰ ਰਹੇ ਨੇ, ਤਾਂ ਹੁਣ ਇਹਨਾਂ ਸਾਰੇ ਕਾਂਗਰਸੀਆਂ ਦੀਆਂ ਫਾਈਲਾਂ ਖੋਲੋ ਤੇ ਜਾਂਚ ਕਰੋ। ਤੇ ਸੁਨੀਲ ਜਾਖੜ ਭਾਜਪਾ ਪ੍ਰਧਾਨ ਨੇ ਇਹ ਵੀ ਮੰਗ ਕੀਤੀ ਹੈ ਭਗਵੰਤ ਮਾਨ ਤੋਂ ਬਈ ਤੁਸੀਂ ਕਹਿੰਦੇ ਹੋ ਤੁਹਾਡੇ ਕੋਲ ਫਾਈਲਾਂ ਪਈਆਂ ਨੇ ਇਹਨਾਂ ਦੀਆਂ, ਤਾਂ ਫਿਰ ਖੋਲਦੇ ਕਿਉਂ ਨਹੀਂ? ਸੁਨੀਲ ਜਾਖੜ ਦਾ ਭਾਵ ਹੈ ਜਿਹੜੀਆਂ ਕਈ ਵਾਰ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਰਾਜਾ ਵੜਿੰਗ ਦੀ ਬੱਸਾਂ ਦੀਆਂ ਬਾਡੀਆਂ 'ਚ ਗੜਬੜ ਕਰਨ ਵਾਲੀ ਫਾਈਲ ਮੇਰੇ ਕੋਲ ਪਈ ਹੈ, ਚਰਨਜੀਤ ਚੰਨੀ ਦੀਆਂ ਫਾਈਲਾਂ ਮੇਰੇ ਕੋਲ ਨੇ, ਹੋਰਾਂ ਦੀਆਂ ਵੀ ਗੱਲ ਕਰਦੇ ਆ ਭਗਵੰਤ ਮਾਨ। ਤਾਂ ਅੱਜ ਸੁਨੀਲ ਜਾਖੜ ਭਾਜਪਾ ਪ੍ਰਧਾਨ ਨੇ ਚਿੱਠੀ ਲਿਖ ਦਿੱਤੀ ਹੈ ਭਗਵੰਤ ਮਾਨ ਨੂੰ ਵੀ ਉਹ ਖੋਲੋ, ਖੋਲਦੇ ਕਿਉਂ ਨਹੀਂ, ਕਾਰਵਾਈ ਕਰਦੇ ਕਿਉਂ ਨਹੀਂ, ਦੱਬੀ ਕਿਉਂ ਬੈਠੇ ਹੋ, ਕਾਰਨ ਕੀ ਹੈ? ਤਾਂ ਹੁਣ ਇਹਦੇ ਵਿਚਾਲੇ ਅੱਗੋਂ ਆਮ ਆਦਮੀ ਪਾਰਟੀ ਨੇ ਵੀ ਜਵਾਬ ਦੇ ਦਿੱਤਾ ਹੈ। ਉਹਨਾਂ ਨੇ ਸਿੱਧਾ ਕਹਿ ਦਿੱਤਾ, ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਫਾਈਲਾਂ ਦਾ ਜਵਾਬ ਹੁਣ ਆਪ ਦੇਣਗੇ। ਹੁਣ ਵੇਖਣਾ ਇਹ ਆ ਵੀ ਮੁੱਖ ਮੰਤਰੀ ਕੀ ਸੱਪ ਕੱਢਣਗੇ, ਕੀ ਜਵਾਬ ਦੇਣਗੇ ਭਗਵੰਤ ਮਾਨ ਸਾਹਿਬ, ਇਹ ਵੇਖਣ ਵਾਲੀ ਗੱਲ ਹੈ। ਉਧਰ ਇਹ ਸਾਰਾ ਮਾਮਲਾ ਉਦੋਂ ਭੜਕਿਆ ਜਦੋਂ ਬੀਬੀ ਨਵਜੋਤ ਕੌਰ ਸਿੱਧੂ, ਧਰਮ ਪਤਨੀ ਨਵਜੋਤ ਸਿੱਧੂ, ਉਹਨੇ ਜਦੋਂ ਇਹ ਕਹਿਤਾ ਵੀ ਦੇਖੋ ਸਾਨੂੰ ਜੇਕਰ ਕਾਂਗਰਸ ਮੁੱਖ ਮੰਤਰੀ ਦਾ ਚਿਹਰਾ ਬਣਾਏਗੀ ਫੇਰ ਹੀ ਅਸੀਂ ਸਿਆਸਤ 'ਚ ਸਰਗਰਮ ਹੋਵਾਂਗੇ। ਉਸ ਤੋਂ ਬਾਅਦ ਉਹਨੇ ਇਹ ਕਹਿਤਾ ਵੀ 5-500 ਕਰੋੜ ਰੁਪਈਆ ਲੈ ਕੇ ਇੱਥੇ ਜਿਹੜੇ ਚਿਹਰੇ ਬਣਾਏ ਜਾਂਦੇ ਨੇ, ਸਾਡੇ ਕੋਲ ਤਾਂ 5-500 ਕਰੋੜ ਹੈ ਨਹੀਂ। ਉਸ ਤੋਂ ਬਾਅਦ ਫਿਰ ਭੁਚਾਲ ਪੈ ਗਿਆ, ਅੰਦਰੋਂ ਵੀ ਕਾਂਗਰਸ ਦੇ ਵਿਰੋਧ ਸ਼ੁਰੂ ਹੋ ਗਿਆ, ਬਾਹਰਲਿਆਂ ਨੇ ਵੀ ਸਵਾਲ ਚੁੱਕਣੇ ਸ਼ੁਰੂ ਕਰਤੇ ਔਰ ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਅੱਜ ਸਿੱਧਾ ਕਿਹਾ, ਉਹ ਕਹਿੰਦੇ ਵੀ ਕਾਂਗਰਸ ਦੇ ਅੰਦਰ ਕੀ ਕੁਛ ਭ੍ਰਿਸ਼ਟਾਚਾਰ ਚੱਲਦਾ, ਟਿਕਟਾਂ ਦੇਣ ਨੂੰ ਲੈ ਕੇ, ਮੁੱਖ ਮੰਤਰੀ ਬਣਾਉਣ ਨੂੰ ਲੈ ਕੇ, ਉਹ ਕਹਿੰਦੇ ਕਾਂਗਰਸ ਦੇ ਅੰਦਰ ਜਿਹੜੀ ਬੀਬੀ ਨਵਜੋਤ ਕੌਰ ਸਿੱਧੂ ਹੈ ਉਹਨੇ ਆਪ ਹੀ ਬੋਲ ਦਿੱਤਾ ਹੈ ਤੇ ਹੁਣ ਭੁਲੇਖਾ ਕੀ ਰਹਿ ਗਿਆ। ਉਧਰ ਆਮ ਆਦਮੀ ਪਾਰਟੀ ਦੇ ਜਿਹੜੇ ਬੁਲਾਰੇ ਆ ਬਲਤੇਜ ਪੰਨੂ, ਅੱਜ ਉਹਨਾਂ ਨੇ ਕੈਮਰਿਆਂ ਤੇ ਦਾਅਵਾ ਕੀਤਾ ਵੀ ਮੁੱਖ ਮੰਤਰੀ ਖੁਦ ਹੁਣ ਸਾਹਮਣੇ ਆਉਣਗੇ ਔਰ ਸੁਨੀਲ ਜਾਖੜ ਦੀ ਚਿੱਠੀ ਦਾ ਜਵਾਬ ਦੇਣਗੇ ਵੀ ਫਾਈਲਾਂ ਕਿੱਥੇ ਨੇ ਤੇ ਕੀ ਕਾਰਵਾਈ ਹੋ ਰਹੀ ਹੈ।
ਇਸ ਤੋਂ ਅੱਗੇ ਬਲਤੇਜ ਪੰਨੂ, ਜਿਹੜੇ ਆਮ ਆਦਮੀ ਪਾਰਟੀ ਦੇ ਬੁਲਾਰੇ ਹੈ, ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਇੱਥੇ ਹੁਣ ਸੁਨੀਲ ਜਾਖੜ ਖੁਦ ਤੇ ਕੈਪਟਨ ਖੁਦ ਕਿਉਂ ਚੁੱਪ ਨੇ? ਉਹ ਕਹਿੰਦੇ ਦੋਨੇ ਹੀ ਕਾਂਗਰਸ 'ਚ ਲੰਬਾ ਟਾਈਮ ਰਹੇ ਨੇ, ਸੁਨੀਲ ਜਾਖੜ ਪ੍ਰਧਾਨ ਰਹੇ ਨੇ ਔਰ ਕੈਪਟਨ ਅਮਰਿੰਦਰ ਉਹ ਮੁੱਖ ਮੰਤਰੀ ਬਣਦੇ ਰਹੇ ਆ ਕਾਂਗਰਸ ਵੱਲੋਂ, ਤੇ ਅੱਜ ਉਹ ਦੋਨੇ ਭਾਜਪਾ 'ਚ ਨੇ, ਬੀਜੇਪੀ 'ਚ ਨੇ, ਤੇ ਫਿਰ ਉਹ ਪੱਤੇ ਕਿਉਂ ਨਹੀਂ ਖੋਲਦੇ ਪਏ? ਉਹਨਾਂ ਨੂੰ ਕਾਂਗਰਸ ਨਾਲ ਕੀ ਹਮਦਰਦੀ ਹੈ? ਇਹ ਸਵਾਲ ਬਲਤੇਜ ਪੰਨੂ ਨੇ ਉਠਾਏ ਨੇ। ਉਹਨੇ ਕਿਹਾ ਕਿ ਜਿਹੜਾ ਕੁਝ ਇਹ ਕਾਂਗਰਸ 'ਚ ਚੱਲਣ ਦੀ ਗੱਲ ਨਵਜੋਤ ਸਿੱਧੂ ਦੀ ਪਤਨੀ ਕਰ ਰਹੀ ਹੈ, ਇਹ ਫਿਰ ਉਹਨਾਂ ਨੂੰ ਪਤਾ ਹੋਣਾ ਸੁਨੀਲ ਜਾਖੜ ਨੂੰ ਤੇ ਕੈਪਟਨ ਨੂੰ, ਫਿਰ ਉਹ ਅੱਗੇ ਆਉਣ, ਉਹ ਵੀ ਬੋਲਣ ਕੀ ਕਾਂਗਰਸ ਦੀ ਆਗੂ ਨਵਜੋਤ ਕੌਰ ਸਿੱਧੂ ਸੱਚ ਬੋਲ ਰਹੀ ਹੈ ਕਿ ਝੂਠ ਬੋਲ ਰਹੀ ਹੈ। ਜੇ ਤਾਂ ਸੱਚ ਬੋਲ ਰਹੀ ਹੈ, ਫਿਰ ਕੈਪਟਨ ਅਮਰਿੰਦਰ ਦੱਸਣ ਵੀ ਉਹ ਕਿੰਨੇ ਕਰੋੜ ਦੇ ਕੇ ਮੁੱਖ ਮੰਤਰੀ ਬਣਦੇ ਰਹੇ। ਇੱਥੋਂ ਤੱਕ ਵੀ ਪੁੱਛਿਆ ਆਮ ਆਦਮੀ ਪਾਰਟੀ ਨੇ ਵੀ ਨਵਜੋਤ ਸਿੰਘ ਸਿੱਧੂ ਨੂੰ ਵੀ ਮੰਤਰੀ ਬਣਾਇਆ ਸੀਗਾ ਕਾਂਗਰਸ ਦੇ ਰਾਜ 'ਚ, ਉਹ ਇਹ ਦੱਸਣ ਵੀ ਕਿੰਨੇ ਕਰੋੜ ਦੇ ਕੇ ਉਹ ਮੰਤਰੀ ਬਣੇ। ਇੱਥੇ ਕਾਂਗਰਸ ਬਹੁਤ ਕਸੂਤੀ ਘਿਰ ਗਈ ਹੈ। ਉਧਰ ਜਿਹੜੇ ਸੁਖਜਿੰਦਰ ਰੰਧਾਵਾ ਹੈ, ਉਹਨਾਂ ਨੇ ਨਵਜੋਤ ਕੌਰ ਸਿੱਧੂ ਨੂੰ ਲੀਗਲ ਨੋਟਿਸ, ਕਾਨੂੰਨੀ ਨੋਟਿਸ ਭੇਜ ਦਿੱਤਾ। ਉਹਦੇ 'ਚ ਉਹਨਾਂ ਕਿਹਾ ਵੀ ਜਾਂ ਤਾਂ ਮਾਫੀ ਮੰਗ ਲਓ ਤੇ ਜਾਂ ਫਿਰ ਕਾਰਵਾਈ ਲਈ ਤਿਆਰ ਰਹੋ। ਤੇ ਅੱਗੇ ਨਵਜੋਤ ਕੌਰ ਸਿੱਧੂ ਕਿਹੜਾ ਘੱਟ ਹੈ, ਉਹ ਵੀ ਨਹੀਂ ਪਿੱਛੇ ਹਟਦੀ। ਕਹਿੰਦੀ ਜੋ ਕਿਹਾ ਠੀਕ ਕਿਹਾ, ਮੇਰੀਆਂ ਗੱਲਾਂ ਨੂੰ ਤੋੜ ਮਰੋੜ ਕੇ ਪੇਸ਼ ਨਾ ਕਰੋ ਤੇ ਮੇਰੀ ਗੱਲ ਉੱਪਰ ਹਾਈ ਕਮਾਂਡ ਨਾਲ ਚੱਲ ਰਹੀ ਹੈ। ਉਹ ਕਹਿੰਦੀ 10-12 ਕਾਂਗਰਸੀ ਆਗੂ ਨੇ ਜਿਹੜੇ ਸਾਰੇ ਪੰਜਾਬ ਦਾ ਮਾਹੌਲ ਖਰਾਬ ਕਰੀ ਬੈਠੇ ਨੇ ਔਰ ਇਹਨਾਂ ਨੇ ਕਾਂਗਰਸ ਨੂੰ ਅੱਗੇ ਨਹੀਂ ਆਉਣ ਦੇਣਾ, ਔਰ ਕਾਂਗਰਸ ਦੀ ਹਾਈ ਕਮਾਂਡ ਨੂੰ ਅਸੀਂ ਦੱਸ ਚੁੱਕੇ ਹੋਏ ਹਾਂ ਵੀ ਇਹਨਾਂ ਨੂੰ ਪਾਸੇ ਕਰੋਗੇ ਤਾਂ ਹੀ ਪੰਜਾਬ 'ਚ ਕਾਂਗਰਸ ਦਾ ਕੁਝ ਬਣਨਾ। ਹੁਣ ਵੇਖਣਾ ਆ ਵੀ ਹਾਈ ਕਮਾਂਡ ਕੀ ਕਰਦੀ ਹੈ, ਹਾਈ ਕਮਾਂਡ ਕੀ ਕਰੇ, ਠੰਡਾ ਪਾਣੀ। ਦੇਖੋ ਜੀ, ਹਾਈ ਕਮਾਂਡ ਰਾਹੁਲ ਗਾਂਧੀ ਹੈ, ਮੱਲਿਕਾਰਜੁਨ ਖੜਗੇ, ਪ੍ਰਿਯੰਕਾ ਗਾਂਧੀ ਤੇ ਸੋਨੀਆ ਗਾਂਧੀ। ਅਸਲ ਮੇ ਜਿਹੜੀ ਗੱਲ ਅੱਜ ਇੱਕ ਆਗੂ ਨੇ ਕਹੀ ਹੈ ਵੀ ਇੱਕ ਪਰਿਵਾਰ ਕਾਂਗਰਸ ਨੂੰ ਚਲਾਉਂਦਾ, ਗੱਲ ਤਾਂ ਉਹ ਠੀਕ ਹੈ। ਗਾਂਧੀ ਪਰਿਵਾਰ ਹੀ ਕਾਂਗਰਸ ਨੂੰ ਚਲਾ ਰਿਹਾ ਨਾ ਲੰਬੇ ਟਾਈਮ ਤੋਂ। ਪਹਿਲਾਂ ਰਾਜੀਵ ਗਾਂਧੀ, ਸੰਜੇ ਗਾਂਧੀ, ਸੋਨੀਆ ਗਾਂਧੀ, ਫਿਰ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਗਾਂਧੀ ਗਾਂਧੀ। ਤਾਂ ਹੁਣ ਉਹ ਇਹਦੇ ਤੇ ਕੀ ਐਕਸ਼ਨ ਲੈਣਗੇ? ਕੀ ਉਹ ਨਵਜੋਤ ਸਿੱਧੂ ਨੂੰ ਤੇ ਉਹਨਾਂ ਦੀ ਪਤਨੀ ਨੂੰ ਬਾਹਰ ਕਰਨਗੇ ਜਿਵੇਂ ਕਿ ਕੱਢ ਦਿੱਤਾ ਗਿਆ? ਨਵਜੋਤ ਕੌਰ ਸਿੱਧੂ ਨੂੰ ਤਾਂ ਸਸਪੈਂਡ ਕਰ ਦਿੱਤਾ ਗਿਆ ਨਾ।
ਕਿ ਜਾਂ ਫਿਰ ਰਾਜਾ ਵੜਿੰਗ ਤੇ ਐਕਸ਼ਨ ਲਿਆ ਜਾਊਗਾ, ਇਹ ਵੇਖਣਾ। ਪਰ ਇੱਥੇ ਸਭ ਤੋਂ ਜਿਹੜੀ ਸਸਪੈਂਸੇਬਲ ਕੜੀ ਹੈ, ਨਵਜੋਤ ਸਿੰਘ ਸਿੱਧੂ ਜਿਹੜੇ ਨਿੱਕੀ ਨਿੱਕੀ ਗੱਲ ਤੇ ਬਹੁਤ ਬੋਲਦੇ ਹੁੰਦੇ ਆ, ਓ ਗੁਰੂ ਤਾੜੀ ਗੁਰੂ, ਉਹ ਚੱਕ ਦੇ ਗੁਰੂ, ਉਹ ਗੁਰੂ ਚੁੱਪ ਕਿਉਂ ਨੇ? ਉਹ ਬੋਲਦੇ ਕਿਉਂ ਨਹੀਂ ਪਏ? ਉਹ ਕੀ ਤਮਾਸ਼ਾ ਵੇਖ ਰਹੇ ਨੇ? ਜਿਹੜੀ ਗੱਲ ਉਹਨਾਂ ਦੀ ਪਤਨੀ ਨੇ ਕਹਿਤੀ, ਕੀ ਨਵਜੋਤ ਸਿੱਧੂ ਉਹਦੇ ਨਾਲ ਸਹਿਮਤ ਨੇ ਕਿ ਜਾਂ ਫਿਰ ਗਲਤ ਕਹਿੰਦੇ ਨੇ? ਨਵਜੋਤ ਸਿੰਘ ਸਿੱਧੂ ਇਹਦੇ ਤੇ ਅਜੇ ਤੱਕ ਖਾਮੋਸ਼ ਨੇ, ਚੁੱਪ ਨੇ, ਤੇ ਉਹਨਾਂ ਦੀ ਖਾਮੋਸ਼ੀ ਦਾ ਅਰਥ ਕੀ ਹੈ? ਵੈਸੇ ਕਹਿੰਦੇ ਆ ਚੁੱਪ ਸਹਿਮਤੀ ਹੁੰਦੀ ਹੈ, ਤੇ ਜੇ ਉਹ ਆਪਣੀ ਪਤਨੀ ਦੇ ਬਿਆਨ ਤੇ ਅਜੇ ਤੱਕ ਚੁੱਪ ਨੇ ਤਾਂ ਫਿਰ ਉਹ ਸਹਿਮਤ ਹੋਣਗੇ। ਪਰ ਸਹਿਮਤ ਕਿਹਦੇ ਨਾਲ ਹੋਣਗੇ? ਚੁੱਪ ਤਾਂ ਉਹ ਜਿਹੜਾ ਉਹਨਾਂ ਦੀ ਪਤਨੀ ਨੂੰ ਪਾਰਟੀ ਚੋਂ ਕੱਢਤਾ ਉਹ 'ਤੇ ਵੀ ਚੁੱਪ ਨੇ। ਸਸਪੈਂਸ ਫੇਰ ਬਣ ਗਿਆ ਨਾ ਵੀ ਕੀ ਉਹ ਪਤਨੀ ਦੀ ਗੱਲ ਨਾਲ ਸਹਿਮਤ ਨੇ ਕਿ ਜਿਹੜਾ ਪਤਨੀ ਤੇ ਐਕਸ਼ਨ ਹੋਇਆ ਉੱਤੇ ਸਹਿਮਤ ਨੇ। ਦੇਖੋ, ਨਵਜੋਤ ਸਿੱਧੂ ਦੇ ਬਾਰੇ 'ਚ ਮੈਨੂੰ ਕੋਈ ਬਹੁਤਾ ਭੁਲੇਖਾ ਨਹੀਂਗਾ, ਆਪਣੇ ਲੋਕ ਬਹੁਤ ਭੁਲੇਖਿਆਂ 'ਚ ਨੇ। ਦੇਖੋ, ਨਵਜੋਤ ਸਿੰਘ ਸਿੱਧੂ ਨੂੰ ਮੈਂ ਬੜਾ ਅਲੱਗ ਤਰੀਕੇ ਨਾਲ ਵੇਖਦਾ ਰਿਹਾ। ਨਵਜੋਤ ਸਿੰਘ ਸਿੱਧੂ ਪਹਿਲਾਂ ਬੀਜੇਪੀ 'ਚ ਰਹੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ। ਜਦੋਂ ਬੀਜੇਪੀ 'ਚ ਹੁੰਦੇ ਸੀ ਤਾਂ ਉਹ ਕਾਂਗਰਸ ਨੂੰ ਬਹੁਤ ਬੁਰੀ ਤਰ੍ਹਾਂ ਧੋਂਦੇ ਹੁੰਦੇ ਸੀ। ਰਾਹੁਲ ਗਾਂਧੀ, ਸੋਨੀਆ ਗਾਂਧੀ, ਇਹਨਾਂ ਨੂੰ ਬੜੇ ਕਮੈਂਟ ਕਰਦੇ ਹੁੰਦੇ ਸੀ ਤੇ ਤਾਰੀਫਾਂ ਕਰਦੇ ਹੁੰਦੇ ਸੀ ਉਹ ਬੀਜੇਪੀ ਦੀਆਂ, ਮੋਦੀ ਸਾਹਿਬ ਦੀਆਂ, ਅਮਿਤ ਸ਼ਾਹ ਦੀਆਂ ਕਰਦੇ ਸੀ, ਬਹੁਤ ਸ਼ੇਰ ਬੋਲਦੇ ਹੁੰਦੇ ਸੀ। ਫਿਰ ਜਦੋਂ ਉਹ ਉਹਨਾਂ ਨੂੰ ਛੱਡ ਕੇ ਇੱਧਰ ਆਏ, ਟਪੂਸੀ ਮਾਰੀ, ਇੱਕਦਮ ਉਹੀ ਸਾਰੀਆਂ ਤਾਰੀਫਾਂ ਕਾਂਗਰਸ ਦੀਆਂ ਸ਼ੁਰੂ ਤੇ ਉਹੀ ਸਾਰੀ ਵਿਰੋਧਤਾ ਬੀਜੇਪੀ ਦੀ ਸ਼ੁਰੂ। ਉਹੀ ਰਾਹੁਲ ਗਾਂਧੀ ਉਹਨਾਂ ਵਾਸਤੇ ਦੇਵਤੇ ਬਣ ਗਏ ਤੇ ਉਹੀ ਮੋਦੀ ਤੇ ਅਮਿਤ ਸ਼ਾਹ ਉਹਨਾਂ ਵਾਸਤੇ ਗਲਤ ਬਣ ਗਏ। ਵਿਸ਼ਲੇਸ਼ਣ ਕੀ ਆ ਨਵਜੋਤ ਸਿੰਘ ਸਿੱਧੂ ਸਾਹਿਬ ਦਾ? ਐਨਾਲਿਸਿਸ ਕੀ ਆ ਪੋਲੀਟੀਕਲ ਉਹਨਾਂ ਦਾ? ਦੇਖੋ, ਜਦੋਂ ਉਹ ਬੀਜੇਪੀ 'ਚ ਸੀ, ਜੋ ਕੁਝ ਸਾਲਾਂ ਬੱਧੀ ਉਦੋਂ ਬੋਲਦੇ ਰਹੇ, ਕੀ ਉਹ ਫਿਰ ਗਲਤ ਸੀ, ਗੁੰਮਰਾਹਕੁਨ ਸੀ? ਤੇ ਜਿਹੜਾ ਕੁਝ ਫਿਰ ਉਹ ਕਾਂਗਰਸ 'ਚ ਆ ਕੇ ਬੋਲਣ ਲੱਗ ਪਏ, ਜਾਂ ਫਿਰ ਉਹ ਗੁੰਮਰਾਹਕੁਨ ਹੈ? ਇੱਕ ਟਾਈਮ ਤਾਂ ਉਹ ਗਲਤ ਬੋਲਦੇ ਰਹੇ ਨਾ ਲੋਕਾਂ ਨੂੰ, ਕਿਹੜੇ ਟਾਈਮ ਬੋਲਦੇ ਰਹੇ ਇੰਨਾ ਹੀ ਦੱਸ ਦੇਣਾ। ਹੁਣ ਸਵਾਲ ਇੱਥੇ ਨਹੀਂਗਾ, ਅਗਲਾ ਸਵਾਲ ਇਦੂੰ ਵੱਡਾ। ਕਾਂਗਰਸ ਤੇ ਬੀਜੇਪੀ ਦੀਆਂ ਨੀਤੀਆਂ ਦੇ ਵਿੱਚ, ਨੀਤੀਆਂ ਪਾਲਿਸੀਆਂ ਦੇ ਵਿੱਚ ਨਵਜੋਤ ਸਿੱਧੂ ਨੂੰ ਕੀ ਫਰਕ ਲੱਗਦਾ? ਕਦੇ ਵੀ ਉਹਨਾਂ ਨੇ ਬੀਜੇਪੀ ਤੇ ਕਾਂਗਰਸ ਦੀਆਂ ਨੀਤੀਆਂ ਦੀ ਗੱਲ ਨਹੀਂ ਕੀਤੀ, ਬੰਦਿਆਂ ਦੀ ਗੱਲ ਕੀਤੀ ਹੈ। ਹੁਣ ਵੀ ਨਵਜੋਤ ਕੌਰ ਸਿੱਧੂ ਗੱਲ ਬੰਦਿਆਂ ਦੀ ਕਰ ਰਹੇ ਨੇ ਵੀ ਇਹਦੇ ਵਿੱਚ ਕੁਝ ਬੰਦੇ ਆਏ ਨੇ, ਕੁਝ 10-12 ਬੰਦੇ ਪੰਜਾਬ 'ਚ ਕਾਂਗਰਸ 'ਚ ਗਲਤ ਨੇ। ਗੱਲ ਬੰਦਿਆਂ ਦੀ ਨਹੀਂ ਹੁੰਦੀ, ਗੱਲ ਪਾਰਟੀ ਦੀਆਂ ਨੀਤੀਆਂ ਦੀ ਹੁੰਦੀ ਹੈ। ਮੁੱਖ ਰੌਲਾ ਬੰਦਿਆਂ ਨਾਲ ਨਹੀਂ, ਨੀਤੀਆਂ ਨਾਲ ਹੁੰਦਾ।
ਬੰਦੇ ਚੰਗੇ ਹੋ ਸਕਦੇ ਨੇ, ਮਾੜੇ ਹੋ ਸਕਦੇ ਨੇ, ਉਹ ਤਾਂ ਸਾਰੇ ਪਾਸੇ ਸਮਾਜ ਚੋਂ ਹੀ ਆਉਂਦੇ ਨੇ ਤੇ ਸਮਾਜ 'ਚ ਦੋਵੇਂ ਤਰ੍ਹਾਂ ਦੇ ਬੰਦੇ ਹੈਗੇ ਨੇ। ਪਰ ਸਵਾਲ ਵਿਚਾਰਧਾਰਾ ਦਾ, ਸਿਧਾਂਤ ਦਾ ਤੇ ਨੀਤੀਆਂ ਦਾ, ਉਹਦਾ ਕਦੇ ਨਹੀਂ ਦੱਸਿਆ ਨਵਜੋਤ ਸਿੰਘ ਸਿੱਧੂ, ਉਹਨਾਂ ਦੀ ਪਤਨੀ ਨੇ, ਵੀ ਕੀ ਫਰਕ ਹੈ ਕਾਂਗਰਸ ਦੀਆਂ ਤੇ ਬੀਜੇਪੀ ਦੀਆਂ, ਕੀ ਉਹ ਨੀਤੀਆਂ ਪਾਲਿਸੀਆਂ ਨਾਲ ਸਹਿਮਤ ਹੈਗੇ ਨੇ ਕਿ ਨਹੀਂ। ਅਸਲ 'ਚ ਪ੍ਰੋਬਲਮ ਇਹ ਆ, ਸਾਡੇ ਲੋਕ ਵਿਚਾਰੇ ਨਾ ਤਾਂ ਨੀਤੀਆਂ ਅਜੇ ਆਪ ਸਮਝਦੇ ਨੇ, ਨਾ ਉਹ ਨੀਤੀਆਂ ਪਾਲਿਸੀਆਂ ਤੋਂ ਚੀਜ਼ਾਂ ਨੂੰ ਵੇਖਦੇ ਨੇ, ਤੇ ਇਸੇ ਗੱਲ ਦਾ ਫਾਇਦਾ ਜਿਹੜਾ ਇਹ ਸਿਆਸੀ ਲੀਡਰ ਖੂਬ ਉਠਾਉਂਦੇ ਨੇ। ਹੁਣ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਕੈਮਰਿਆਂ ਸਾਹਮਣੇ ਆਉਣਗੇ, ਜਿਵੇਂ ਕਿ ਉਹਨਾਂ ਦੀ ਪਾਰਟੀ ਦੇ ਬਲਤੇਜ ਪੰਨੂ ਨੇ ਕਿਹਾ ਵੀ ਉਹ ਆਪ ਜਵਾਬ ਦੇਣਗੇ, ਵੇਖਣਾ ਹੁਣ ਇਹ ਵੀ ਰੌਚਕ ਹੋਏਗਾ ਵੀ ਉਹ ਕੀ ਕਹਿੰਦੇ ਨੇ। 4 ਸਾਲ ਹੋ ਗਏ ਉਹਨਾਂ ਨੂੰ ਕਹਿੰਦਿਆਂ ਨੂੰ, ਰਾਜਾ ਵੜਿੰਗ ਦੀਆਂ ਬੱਸਾਂ ਵਾਲੀ, ਬਾਡੀਆਂ ਵਾਲੀ ਫਾਈਲ ਮੇਰੇ ਕੋਲ ਪਈ ਆ। ਉਹ ਪਈ ਆ ਕਿ ਕੋਈ ਕਾਰਵਾਈ ਵੀ ਤੁਰੀ ਆ? ਸੁਨੀਲ ਜਾਖੜ ਨੇ ਗੱਲ ਠੀਕ ਪੁੱਛੀ ਆ, ਕਾਰਵਾਈ ਉੱਤੇ ਕੀ ਹੋਈ ਆ? ਕੀ ਰਾਜਾ ਵੜਿੰਗ ਉਹਨਾਂ ਦੇ ਵਿੱਚ ਠੀਕ ਪਾਏ ਗਏ ਆ ਕਿ ਜਾਂ ਫਿਰ ਰਾਜਾ ਵੜਿੰਗ ਉਹਨਾਂ ਦੇ ਵਿੱਚ ਗਲਤ ਪਾਏ ਜਾ ਰਹੇ ਆ? ਨਵਜੋਤ ਕੌਰ ਸਿੱਧੂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਵੀ ਇਹ ਜਿਹੜਾ ਪ੍ਰਤਾਪ ਸਿੰਘ ਬਾਜਵਾ ਇਹ ਭਾਜਪਾ ਨਾਲ ਮਿਲਦਾ ਤੇ ਜਿਹੜਾ ਰਾਜਾ ਵੜਿੰਗ ਆ ਉਹ ਰਾਜਸਥਾਨ ਜਾ ਕੇ ਭਗਵੰਤ ਮਾਨ ਨੂੰ ਮਿਲਦਾ। ਇਹ ਗੱਲਾਂ ਕਹੀਆਂ ਨੇ ਨਵਜੋਤ ਕੌਰ ਸਿੱਧੂ ਨੇ। ਹੁਣ ਕਾਂਗਰਸ ਇਹਦਾ ਕੀ ਜਵਾਬ ਦੇਗੀ? ਕੀ ਇਹ ਸੱਚ ਨੇ ਕਿ ਝੂਠ ਨੇ? ਮੈਨੂੰ ਪੁੱਛੋ, ਕਈ ਲੋਕ ਕਹਿਣਗੇ ਵੀ ਨਾ ਨਾ, ਇਹ ਨਹੀਂ ਹੋ ਸਕਦਾ ਯਾਰ, ਇੱਕ ਪਾਰਟੀ ਦਾ ਲੀਡਰ ਦੂਜੀ। ਵੇਖੋ, ਸਿਆਸਤ ਨੂੰ ਥੋੜ੍ਹਾ ਜਿਹਾ ਗੌਰ ਨਾਲ ਵੇਖੀਏ। ਵੋਟ ਸਿਆਸਤ 'ਚ ਮੌਕਾ ਪ੍ਰਸਤੀ ਬਹੁਤ ਆ। ਕੈਪਟਨ ਅਮਰਿੰਦਰ ਬਾਰੇ ਕਦੇ ਸੋਚਿਆ ਸੀ ਤੁਸੀਂ, ਜਦੋਂ ਮੁੱਖ ਮੰਤਰੀ ਹੁੰਦੇ ਸੀ, ਜਦੋਂ ਉਹ ਮੋਦੀ ਸਰਕਾਰ ਦੇ, ਬੀਜੇਪੀ ਸਰਕਾਰ ਦੇ ਖਿਲਾਫ ਬਹੁਤ ਵੱਡੇ ਵੱਡੇ ਭਾਸ਼ਣ ਦਿੰਦੇ ਸੀ, ਦੋਸ਼ ਲਾਉਂਦੇ ਸੀ, ਕਦੀ ਸੋਚਿਆ ਸੀ ਵੀ ਬੀਜੇਪੀ ਚਲ ਜਾਣਗੇ? ਇਹ ਸੁਨੀਲ ਜਾਖੜ ਜਿੰਨਾ ਕੁਛ ਇਹ ਬੋਲਦੇ ਰਹੇ ਬੀਜੇਪੀ ਬਾਰੇ, ਜਿਹੜੇ ਅੱਜ ਬੀਜੇਪੀ ਦੇ ਪ੍ਰਧਾਨ ਬਣੇ ਨੇ, ਕਦੇ ਸੋਚਿਆ ਸੀ ਵੀ ਬੀਜੇਪੀ 'ਚ ਜਾਣਗੇ ਤੇ ਬੀਜੇਪੀ ਦੇ ਪ੍ਰਧਾਨ ਬਣ ਜਾਣਗੇ? ਨਹੀਂ ਸੋਚਿਆ ਸੀ। ਤੁਸੀਂ ਵੀ ਨਹੀਂ ਸੋਚਿਆ ਸੀ, ਮੈਂ ਵੀ ਨਹੀਂ ਸੋਚਿਆ ਸੀ। ਗਿਆਨ ਅਗਲੇ। ਚਲੋ, ਮਨਪ੍ਰੀਤ ਬਾਦਲ, ਉਹ ਤਾਂ ਇੱਥੋਂ ਤੱਕ ਕਹਿੰਦੇ ਸੀ ਵੀ ਬੀਜੇਪੀ ਨੂੰ ਅੰਗਰੇਜ਼ਾਂ ਵਾਂਗ ਦੇਸ਼ ਚੋਂ ਬਾਹਰ ਕੱਢਣ ਦੀ ਲੋੜ ਹੈ। ਅੱਜ ਉਹ ਬੀਜੇਪੀ ਦਾ ਸ਼ਿੰਗਾਰ ਨੇ। ਉਹ ਇੱਕ ਗੀਤ ਆਇਆ ਸੀ, ਚੰਨੀ ਹੋਰ ਕਿਸੇ ਘਰ ਦਾ ਸ਼ਿੰਗਾਰ ਬਣ ਗਈ। ਉਹ ਗੱਲ ਇੱਥੇ ਵੇਖਣ ਨੂੰ ਮਿਲ ਰਹੀ ਹੈ। ਹੁਣ ਤੁਸੀਂ ਜਰਾ ਦੱਸ ਦਿਓ ਵੀ ਇਹ ਜੋ ਚੱਲ ਰਿਹਾ ਹੈ, ਇਹ ਤੁਹਾਨੂੰ ਕਿਵੇਂ ਲੱਗ ਰਿਹਾ ਹੈ? ਪਿਆਰਿਓ, ਇਹ ਰਾਜਨੀਤੀ ਨੂੰ ਗੌਰ ਨਾਲ ਵੇਖੋ, ਬੜਾ ਸੁਚੇਤ ਰਹੋ। ਆਪਾਂ ਇਹਨਾਂ ਪਾਰਟੀਆਂ ਸਾਰੀਆਂ ਦੇ ਪਿੱਛੇ ਲੱਗੇ ਹੋਏ ਆ।
ਇਹਨਾਂ ਪਾਰਟੀਆਂ ਨੇ ਅੱਜ ਤੱਕ ਆਪਾਂ ਨੂੰ ਕੁਝ ਨਹੀਂ ਦਿੱਤਾ। ਗਰੀਬੀ ਖਤਮ ਨਹੀਂ ਕੀਤੀ, ਕਰਜ਼ੇ ਖਤਮ ਨਹੀਂ ਕੀਤੇ, ਮਹਿੰਗਾਈ ਖਤਮ ਨਹੀਂ ਕੀਤੀ, ਨਸ਼ੇ ਖਤਮ ਨਹੀਂ ਕੀਤੇ, ਬੇਰੁਜ਼ਗਾਰੀ ਖਤਮ ਨਹੀਂ ਕੀਤੀ। ਲੋਕਾਂ ਦੇ ਧੀਆਂ ਪੁੱਤ ਇੱਥੋਂ ਤੰਗ ਹੋ ਕੇ ਵਿਚਾਰੇ ਬਾਹਰਲੇ ਦੇਸ਼ਾਂ ਵੱਲ ਨਿਕਲ ਰਹੇ ਆ, ਕਿਉਂਕਿ ਇੱਥੇ ਕੰਮ ਨਹੀਂ, ਨੌਕਰੀ ਨਹੀਂ, ਰੁਜ਼ਗਾਰ ਨਹੀਂ, ਕੁਛ ਨਹੀਂ। ਇਹ ਪਾਰਟੀਆਂ ਦੇ ਲੀਡਰ ਆਪਸ 'ਚ ਤਾਨੋ ਤਾਨੀ ਹੋ ਰਹੇ ਨੇ ਤੇ ਇਹਨਾਂ ਨੂੰ ਐ ਲੱਗਦਾ ਵੀ ਆਪ ਕੱਖ ਨਹੀਂ ਕੀਤਾ। ਕੋਈ ਪਾਰਟੀ ਇਹ ਨਹੀਂ ਕਹਿੰਦੀ ਵੀ ਮੈਂ ਕੱਖ ਨਹੀਂ ਕੀਤਾ ਤੇ ਕਿਉਂ ਨਹੀਂ ਕੀਤਾ। ਉਹ ਇਹ ਕਹਿੰਦੇ ਨੇ ਵੀ ਇਹਨਾਂ ਵੀ ਨਹੀਂ ਕੀਤਾ ਤੇ ਅਸੀਂ ਵੀ ਨਹੀਂ ਕੀਤਾ, ਉਹਨਾਂ ਵੀ ਨਹੀਂ ਕੀਤਾ ਤੇ ਉਹਨਾਂ ਵੀ ਨਹੀਂ ਕੀਤਾ। ਜੇ ਇੱਕ ਪਾਰਟੀ ਦਾ ਨੇਤਾ ਕਹਿੰਦਾ ਵੀ ਇਹਨਾਂ ਨੇ ਕੁਝ ਨਹੀਂ ਕੀਤਾ, ਤੇ ਉਹ ਐ ਨਹੀਂ ਕਹਿੰਦੇ ਅਸੀਂ ਕੀਤਾ ਆ, ਵੇਖੋ ਅਸੀਂ ਗਰੀਬੀ ਖਤਮ ਕਰਤੀ, ਅਸੀਂ ਬੇਰੁਜ਼ਗਾਰੀ ਖਤਮ ਕਰਤੀ। ਇਹ ਤਾਂ ਕਹਿ ਹੀ ਨਹੀਂ ਸਕਦੇ। ਉਹ ਇਹ ਕਹਿੰਦੇ ਨੇ ਵੀ ਇਹਨਾਂ ਵੀ ਨਹੀਂ ਕੀਤਾ, ਇਹਨਾਂ ਵੱਲ ਵੀ ਵੇਖੋ। ਸੋ ਦੋਸਤੋ, ਕਹਾਣੀ ਬੜੀ ਟੇਢੀ ਹੈ ਤੇ ਇਹਨੂੰ ਬੜੀ ਗੌਰ ਨਾਲ ਸਮਝਣ ਦੀ ਲੋੜ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ। ਲਓ ਜੀ, ਹੁਣ ਕਾਂਗਰਸ ਦੇ ਕਲੇਸ਼ ਦੇ ਵਿੱਚ ਬੀਜੇਪੀ ਦੇ ਪ੍ਰਧਾਨ ਨੇ ਨਵਾਂ ਪਟਾਕਾ ਪਾ ਦਿੱਤਾ ਹੈ। ਕਹਿੰਦੇ ਨੇ ਘਰ ਦਾ ਭੇਤੀ ਲੰਕਾ ਢਾਹੇ। ਲਓ ਜੀ, ਹੁਣ ਕਾਂਗਰਸ ਦੇ ਕਲੇਸ਼ ਦੇ ਵਿੱਚ ਬੀਜੇਪੀ ਦੇ ਪ੍ਰਧਾਨ ਨੇ ਨਵਾਂ ਪਟਾਕਾ ਪਾ ਦਿੱਤਾ ਹੈ।